ਜਿਪਾ ਬਲੈਕ ਫੈਨ ਵਾਲੇ ਦੋ ਗੱਡੀਆਂ ਚਲਾਨ ਕੀਤੇ ਤੇ ਪੰਜ ਮੋਟਰਸਾਈਕਲ ਜਿਹੜੇ ਨੇ ਬੁਲਟ ਇੰਪਾਉਂਡ ਕੀਤੇ ਨੇ ਜਿਹੜੀ ਸਾਡੀ ਇਹ ਰੂਟੀਨ ਚੈਕਿੰਗ ਹੀ ਆ ਜੀ ਸਾਡੇ ਐਸਐਸਪੀ ਸਾਹਿਬ ਵੱਲੋਂ ਜਿਹੜੇ ਖਾਸ ਹਦਾਇਤਾਂ ਦਿੱਤੀਆਂ ਗਈਆਂ ਵੀ ਕਿ ਵਿਦਆਊਟ ਨੰਬਰ ਮੋਟਰਸਾਈਕਲ ਜਾਂ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਵਾਲੇ ਇੰਪਾਉਂਡ ਕਰੋ ਬਿਲਕੁਲ ਪਰੇਸ਼ਾਨੀ ਵਾਲਾ ਕੰਮ ਆ ਜੀ ਬਿਲਕੁਲ ਕੋਈ ਬਜ਼ੁਰਗ ਜਾਂਦਾ ਹੋਵੇ ਕੋਈ ਪਟਾਕੇ ਮਾਰਦੇ ਨੇ ਉਹ ਬਿਲਕੁਲ ਬਿਲਕੁਲ ਇੱਕ ਨੌਨਸੈਂਸ ਹੀ ਹੈਗੀ ਆ ਤੇ ਵਾਇਲੇਸ਼ਨ ਆਫ ਦਾ ਰੂਲਸ ਆ ਅਸੀਂ ਜਿਹੜਾ ਅੱਜ ਪੂਰੀ ਮਹਿਮ ਚਲਾਈ ਆ ਦੇਖੋ ਜੀ ਅੱਜ 5-6 ਮੋਟਰਸਾਈਕਲ ਜਿਹੜੇ ਬਾਉਂਡ ਕੀਤੇ ਨੇ ਜਿਹਨਾਂ ਕਾਲੀ ਜਾਲੀਆਂ ਵਾਲੇ ਵੀ ਕਾਫੀ ਆ ਜਿਹੜੇ ਕ੍ਰਾਈਮ ਦੀ ਵਾਧਾ ਇਹਨਾਂ ਨੂੰ ਕੀ ਕੀਤਾ ਕੀ ਲੈ ਕੇ ਜਾ ਰਹੇ ਨੇ ਕੁਝ ਤਾਂ ਹੀ ਨਾ ਤਾਂ ਹੀ ਲਾਕੇ ਲੱਗਦੇ ਨੇ ਜੀ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਆ ਅਸੀਂ ਤੇ ਜੋ ਚਰਾਂਜ ਜਿੰਨੇ ਦੀ ਚਲਾਨੀਆਂ ਚਲਾਨਿੰਗ ਕਰ ਰਹੇ ਜੇ ਕੋਈ ਨੋਜਵਾ ਨਹੀਂ ਸੁਧਰਨਗੇ ਹੁਣਾਂ ਵਾਤੇ ਕੀ ਸਦੇਗਾ ਫਿਰ ਸਾਡੇ ਕੋਲ ਤਾਂ ਜੋ ਕਾਨੂੰਨ ਆ ਜੀ ਕਾਨੂੰਨ ਦੇ ਮੁਤਾਬਕ ਫਿਰ ਕਾਰਵਾਈ ਹੈ ਕਾਰਵਾਈ ਤੋਂ ਬਾਅਦ ਡਬਲ ਹੋਗਾ ਉਹਦਾ ਸਸਪੈਂਸ਼ਨ ਆਫ ਦਾ ਲਾਇਸੈਂਸ ਜੀ ਇਹ ਕੀ ਲੱਗਦਾ ਵੀ ਜਿਹੜੇ ਪਟਾਕੇ ਮਾਰਦੇ ਨੇ ਪਰਿਵਾਰ ਨੂੰ ਵੀ ਪਤਾ ਹੁੰਦਾ ਉਹ ਬੋਲਟ ਸਾਡਾ ਬੱਚਾ ਲੈ ਕੇ ਜਾ ਰਿਹਾ ਇਹ ਨਵੇਂ ਨਵੇਂ ਐਕਚੁਅਲੀ ਕੀ ਨਵੀਂ ਜਨਰੇਸ਼ਨ ਹੈ ਜੀ ਉਹ ਨਵਾਂ ਨਵੇਂ ਨੂੰ ਇੱਕ ਨਵਾਂ ਚਾਹ ਹੁੰਦਾ ਜੀ ਬੋਲਟ ਦੀ ਆਵਾਜ਼ ਬਣਨੀ ਚਾਹੀਦੀ ਐਂ ਬਣਨਾ ਚਾਹੀਦਾ ਬਿਕਾਉਜ਼ ਔਰ ਸੁਪਰੀਮ ਕੋਰਟ ਦੀ ਬੜੀਆਂ ਸਟ੍ਰਿਕਟ ਰੂਲਿੰਗਸ ਨੇ ਇਹਦੇ ਤੇ ਪ੍ਰਤੀ ਇਹ ਹੁੱਲੜਬਾਜੀ ਹੈ ਜੀ ਇਹ ਹੋਰ ਕੁਝ ਨਹੀਂ ਹੈ ਸਿਰਫ ਹੁੱਲੜਬਾਜੀ ਕਰਕੇ ਹੀ ਬੱਚੇ ਇੱਕ ਦੁੱਧ ਦੇ ਇੱਕ ਅੱਗੇ ਵਧੀ ਜਾ ਰਹੇ ਨੇ ਇਹ ਪੁਲਿਸ ਦਾ ਬਹੁਤ ਵਧੀਆ ਕੰਮ ਹੈ ਜੇ ਇਹਨਾਂ ਨੂੰ ਰੋਕਣਗੇ ਤਾਹੀਂ ਅਕੇ ਜਾ ਕੇ ਰੋਕਣਗੇ ਨਹੀਂ ਇਹ ਹੋਰ ਬੱਤਾ ਜਾ ਰਿਹਾ ਸੀ ਮਾਪਿਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਵੇਅਰ ਕਰਨ ਦੇ ਜਿੱਥੇ ਪੁਲਿਸ ਤਾਂ ਆਪਣੇ ਵੱਲੋਂ ਪਹਿਲ ਕਰਦੀ ਆ ਟ੍ਰੈਫਿਕ ਪੁਲਿਸ ਵੀ ਕਰਦੀ ਆ ਦੂਜੀ ਪੁਲਿਸ ਵੀ ਕਰਦੀ ਆ ਤੇ ਪੇਰੈਂਟਸ ਦਾ ਵੀ ਫਰਜ਼ ਬਣਦਾ ਹੈ ਬਿਲਕੁਲ ਜੇ ਪੇਰੈਂਟਸ ਨਹੀਂ ਰੋਕਦੇ ਤਾਂਹੀਂ ਪੁਲਿਸ ਨੂੰ ਇਹ ਕੰਮ ਕਰਨਾ ਪੈ ਰਿਹਾ ਹੈ ਜੇ ਪੇਰੈਂਟਸ ਹੀ ਰੋਕ ਰਹੇ ਹੁੰਦੇ ਬੱਚਿਆਂ ਨੂੰ ਤਾਂ ਫਿਰ ਪੁਲਿਸ ਨੂੰ ਇਹ ਕੰਮ ਕਰਨ ਦੀ ਲੋੜ ਹੀ ਨਹੀਂ ਸੀਗੀ ਤੇ ਕੋਰਟ ਵੱਲੋਂ ਵੀ ਸਖਤ ਹਦਾਇਤਾਂ ਨੇ ਫੇਰ ਵੀ ਉਸਦੇ ਬਾਅਦ ਉਹ ਜਿਹੜਾ ਇਹਦਾ ਕੁਝ ਕਰ ਰਿਹਾ ਪਟਾਕੇ ਦਾ ਬਿਲਕੁਲ ਜੇ ਤਾਂ ਹੁਣ ਪੁਲਿਸ ਹੀ ਰੋਕ ਸਕਦੀ ਆ ਪ ਥੱਲੇ ਪਾ ਸਕਦੀ ਹੈ ਔਰ ਪੁਲਿਸ ਕੋਲ ਹੀ ਪਾਵਰ ਹੈ ਪੁਲਿਸ ਆਪਣਾ ਕੰਮ ਬਕੂਪੀ ਕਰ ਰਹੀ ਹੈ ਇਸ ਦੇ ਨਾਲ ਇਹ ਚੀਜ਼ ਬਿਲਕੁਲ ਰੁਕੇਗੀ ਰੁਕੇਗੀ ਦੂਸਰੇ ਕੰਮ ਨੂੰ ਕਿਵੇਂ ਸਹਾਰ ਦੇ ਨਹੀਂ ਪੁਲਿਸ ਦਾ ਇਹ ਕੰਮ ਬਹੁਤ ਵਧੀਆ ਜੀ ਸ਼ਹਿਰ 'ਚ ਸ਼ਾਂਤੀ ਹੋਵੇਗੀ ਹੁਣ ਤੁਸੀਂ ਮੰਨ ਲਓ ਸੜਕ 'ਤੇ ਕੋਈ ਬੋਲਟਾ ਦਾ ਪਟਾਕਾ ਪਜ ਜਾਂਦਾ ਕੋਈ ਬਜ਼ੁਰਗ ਹੋਵੇ ਉਹ ਇਕਦਮ ਡਰ ਕੇ ਦਹਿਲ ਨਹੀਂ ਸਕਦਾ ਕੋਈ ਛੋਟਾ ਬੱਚਾ ਦਹਿਲ ਸਕਦਾ ਇਹ ਤਾਂ ਬਹੁਤ ਵਧੀਆ ਉਪਰਾਲਾ ਕੋਲੋਂ